ਬੱਚੇ ਦਾ ਕਿਸੇ ਦਾ ਵਿਆਹ ਨਹੀਂ ਹੋ ਰਿਹਾ, ਬ- ਬ- ਇਹ ਵੀ ਨਹੀਂ ਹੈ ਕਿ ਕੋਈ ਉਹਦੀ ਐਜੂਕੇਸ਼ਨ ਦੇ ਵਿੱਚ ਕਮੀ ਹੈ। ਇੱਦਾਂ ਬਹੁਤ ਦੇਖੇ ਕਿ ਅੱਜ ਕੱਲ੍ਹ ਵਿਆਹ ਬਹੁਤ ਲੇਟ ਹੋ ਗਏ, ਹੁਣ ਪੈਂਤੀ ਪੈਂਤੀ ਸਾਲ ਦੇ ਤਾਂ ਆਮ ਮਤਲਬ ਮੈਂ ਸਰਕਲ 'ਚ ਮੁੰਡੇ ਜਾਣਦਾ ਜਿਨ੍ਹਾਂ ਦੇ ਵਿਆਹ ਨਹੀਂ ਹੋ ਰਹੇ।
ਹੋ ਰਹੇ। ਇਹ ਚ ਵਾਸਤੂ ਬੜਾ ਤਗੜਾ ਆ।
ਹੂੰ ਵਾਸਤੂ ਕੀ ਇਹ 'ਚ ਹਿੱਟ ਕਰ ਰਿਹਾ?
ਕੁੜੀਆਂ ਦਾ ਵਿਆਹ ਨਹੀਂ ਹੋ ਰਿਹਾ, ਕੁੜੀਆਂ ਤੀਹ ਤੋਂ ਉੱਪਰ ਹੋ ਗਈਆਂ ਨੇ, ਨਾਰਥ ਈਸਟ ਡਿਸਟਰਬ ਹੋਣਾ।
ਹਾਂ। ਹੂੰ ਹੂੰ ਠੀਕ ਹੈ।
ਮੁੰਡਿਆਂ ਦਾ ਵਿਆਹ ਨਹੀਂ ਹੋ ਰਿਹਾ ਤਾਂ ਸਾਊਥ ਈਸਟ ਦਾ ਡਿਸਟਰਬ ਹੋਣਾ।
ਠੀਕ ਹੈ, ਤੇ ਕੁੰਡਲੀ ਹੂੰ ਅੱਛਾ।
ਇਹ ਜ਼ੋਨ ਕੱਟ ਗਏ। ਘਰ ਦੇ ਵਿੱਚ ਤੁਹਾਡਾ ਜਿਹੜਾ ਪਲਾਟ ਹੈ, ਸਕੁਏਅਰ ਨਹੀਂ ਹੈ, ਉਹ ਜ਼ੋਨ ਕੱਟ ਗਏ।
ਹੂੰ ਹੂੰ
ਨਾਰਥ ਈਸਟ ਕੱਟ ਗਿਆ, ਉੱਥੇ ਤੁਹਾਡੀਆਂ ਕੁੜੀਆਂ ਤੀਹ ਪੈਂਤੀ ਸਾਲ ਦੀਆਂ ਹੋ ਜਾਣਗੀਆਂ, ਵਿਆਹ ਨਹੀਂ ਹੁੰਦੇ। ਤਕਰੀਬਨ ਯੂਕੇ, ਆਸਟ੍ਰੇਲੀਆ ਇੱਦਾਂ ਦੇ ਕੇਸ ਬਹੁਤ ਨੇ ਜਿਨ੍ਹਾਂ ਨਾਰਥ ਈਸਟ ਕੱਟ ਗਿਆ, ਉੱਥੇ ਕੁੜੀਆਂ ਦੇ ਵਿਆਹ ਨਹੀਂ ਹੋ ਰਹੇ।
ਹੂੰ
ਤੁਹਾਡਾ ਸਾਊਥ ਈਸਟ ਕੱਟ ਗਿਆ, ਤੁਹਾਡੇ ਮੁੰਡਿਆਂ ਦੇ ਵਿਆਹ ਨਹੀਂ ਹੋ ਰਹੇ।
ਠੀਕ ਹੈ।
ਜੇ ਤੁਹਾਡਾ ਸਾਊਥ ਈਸਟ ਮਜ਼ਬੂਤ ਹੈ, ਤੁਹਾਡੇ ਮੁੰਡੇ ਵਿਆਹੀ ਜਾਣਗੇ। ਨਾਰਥ ਈਸਟ ਖਰਾਬ ਹੈ, ਤੁਹਾਡੀਆਂ ਕੁੜੀਆਂ ਵੱਡੀ ਉਮਰ ਦੀਆਂ ਹੋ ਜਾਣਗੀਆਂ। ਮੁੰਡੇ ਛੋਟੀ ਉਮਰ ਦੇ ਵਿਆਹੀ ਜਾਣਗੇ, ਕੁੜੀਆਂ ਨਹੀਂ ਵਿਆਹੀਆਂ ਜਾਣਗੀਆਂ। ਉੱਥੇ ਇੱਕ ਸਿੰਪਲ ਜਿਹੀ ਰੈਮਡੀ ਹੈ, ਗ੍ਰੀਨ ਫਲਾਵਰ ਪੋਟ ਲੈ ਕੇ ਉਹਦੇ ਵਿੱਚ ਯੈਲੋ ਫਲਾਵਰ ਰੱਖ ਦਿਓ।
ਅੱਛਾ, ਇੰਨੇ ਕਿੰਨਾ ਹੋ ਜਾਊਗਾ ਸਹੀ?
ਨਾਰਥ ਈਸਟ ਦੀ ਡਿਸਕ ਲਗਾ ਕੇ ਉੱਤੇ ਤੁਸੀਂ ਗ੍ਰੀਨ ਫਲਾਵਰ ਪੋਟ, ਉਹ 'ਚ ਯੈਲੋ ਫਲਾਵਰ ਰੱਖ ਦਿਓ,
ਅੱਛਾ, ਕਿਹੜੇ ਦਿਨ ਰੱਖਣੇ ਆ?
ਜਿਸ ਦਿਨ ਮਰਜ਼ੀ ਰੱਖ ਦਿਓ।
ਹੂੰ
ਉਹਦੇ ਨਾਲ ਤੁਹਾਡਾ ਰਿਸ਼ਤਾ ਵੀ ਬੜੀ ਜਲਦੀ ਹੋਊਗਾ ਮੁੰਡਿਆਂ ਦਾ, ਤੁਹਾਡੇ ਮੁੰਡੇ ਵਿਆਹੇ ਵੀ ਜਾਣਗੇ।
ਹੂੰ ਇਹ ਇਹਦੇ ਵਿੱਚ ਕੁੰਡਲੀ ਦੇ ਹਿਸਾਬ ਦੇ ਨਾਲ ਕੀ ਉਪਾਅ ਹੈਗਾ? ਹੂੰ
ਸਮੀ ਨੂੰ ਪਤਾ ਹੋਗਾ, ਜੋਤਿਸ਼ ਵੀ ਕਰਦੇ ਆ।
ਹਾਂ,
ਜੋਤਿਸ਼ ਵਿੱਚ ਲਿਖਿਆ ਗਿਆ ਵੀ ਇੱਕ ਚੰਦਰਮਾ ਗ੍ਰਹਿ ਕਿਸ ਘਰ 'ਚ ਬੈਠਾ ਹੋਵੇ, ਜਿੰਨੇ ਕੁ ਚਿਰ ਉਹ ਬੱਚਾ ਪੜ੍ਹਦਾ ਨਾ, ਉਹਦੀ ਸ਼ਾਦੀ ਨਹੀਂ ਹੋਊਗੀ।
ਠੀਕ ਹੈ। ਹੂੰ
ਇੱਕ ਸ਼ਨੀ ਮਹਾਰਾਜ ਲਿਖਿਆ ਗਿਆ ਵੀ ਸ਼ਨੀ ਮਹਾਰਾਜ ਇਸ ਘਰ 'ਚ ਹੋਣਗੇ,
ਜੀ,
ਅਗਰ ਲੜਕੀ ਦੇ ਆ ਪੈਂਤੀ ਸੈਂਤੀ ਚਾਲੀ ਸਾਲ ਕਰੋ ਵਿਆਹ ਹੀ ਨਹੀਂ ਹੋਊਗਾ।
ਹੂੰ
ਹੁਣ ਕਹਿੰਦੇ ਜੀ ਜੋਤਿਸ਼ ਹੈ ਨਹੀਂ ਇਹ,
ਹੂੰ
ਉੱਥੇ ਭਾਈ ਵੀ ਲਿਖਿਆ ਉਹਨਾਂ ਨੇ। ਜਾਂ ਉਹਦਾ ਜੀਵਨ ਸਾਥੀ ਜਾਂ ਉਹਨੂੰ ਵੱਡੀ ਉਮਰ ਦਾ ਮਿਲੂਗਾ ਜਾਂ ਉਹ ਤੋਂ ਪੰਜ ਸੱਤ ਸਾਲ ਛੋਟੀ ਉਮਰ ਦਾ ਮਿਲੂਗਾ।
ਠੀਕ ਹੈ।
ਇਹ ਚੋਂ ਪਾਏ ਹੈਗੇ ਆ
ਜਿਵੇਂ ਜਿਵੇਂ ਸਮਝ ਲਓ ਕੋਈ ਆਪਾਂ ਜੇ ਇੱਕ ਬਿਲਕੁਲ ਸਿੰਪਲ ਤਰੀਕੇ ਕੋਈ ਸੁਣ ਰਿਹਾ, ਕੋਈ ਕਿਸੇ ਦਾ ਪੇਰੈਂਟਸ ਬਹੁਤ ਫਿਕਰਮੰਦ ਆ ਬੇਟੀ ਜਾਂ ਬੇਟੇ ਦਾ ਵਿਆਹ ਨੂੰ ਲੈ ਕੇ, ਉਹ ਉਹ ਕੀ ਕਰੇ? ਜਿਵੇਂ ਤੁਹਾਨੂੰ ਸੁਣ ਰਿਹਾ, ਤੁਹਾਡੇ ਕੋਲ ਆ ਨਹੀਂ ਸਕਦਾ, ਜੇ ਆਪਾਂ ਕਿਸੇ ਦਾ ਫਾਇਦਾ ਕਰਾਈਏ, ਉਹ ਕੀ ਕਰੇ?
ਜੀ। ਸਭ ਤੋਂ ਪਹਿਲਾਂ ਜੋ ਸਮੀ ਨੇ ਕਿਹਾ ਜੀ, ਭੈਣ ਜੀ ਨੇ, ਵਾਸਤੂ ਆਪਣਾ।
ਹਾਂ, ਉਹ ਉਹ ਪੱਖ ਦੇਖੇ ਵਾਸਤੂ ਵਾਲਾ।
ਹਾਂ, ਦੂਜਾ ਹੁਣ ਕਈ ਜਗ੍ਹਾ ਹੀ ਮੈਂ ਪਿਛਲੀ ਵਾਰ ਦੱਸਿਆ, ਮਿੱਟੀ ਦੀ ਮਟਕੀ ਲੈ ਕੇ ਸ਼ਹਿਦ ਭਰ ਕੇ ਢੱਕਣ ਲਾ ਕੇ ਮੰਗਲਵਾਰ ਵਿਰਾਨ ਜਗ੍ਹਾ, ਵਿਰਾਨ ਜਗ੍ਹਾ ਲੋਕੀ ਕਹਿੰਦੇ ਜੀ ਦੱਬ ਐ, ਮੈਂ ਕਿਹਾ ਕਿੱਥੇ?
ਹਾਂ। ਹੂੰ
ਕਹਿੰਦੇ ਪਲਾਟ ਵਿੱਚ। ਉਹ ਕਿਸੇ ਦੀ ਪ੍ਰਾਪਰਟੀ ਨਾ ਹੋਵੇ,
ਅੱਛਾ।
ਕੋਈ ਨਹਿਰ ਦਾ, ਕੋਈ ਦਰਿਆ ਦਾ, ਕੋਈ ਸਰਕਾਰੀ ਕੰਢਾ ਹੋਵੇ,
ਹੂੰ ਕੋਈ ਹਾਂ ਜੰਗਲ ਹੋਵੇ ਕੋਈ।
ਉੱਥੇ ਮਿੱਟੀ ਮਟਕੀ ਸ਼ਹਿਦ ਪਾ ਕੇ ਢੱਕਣ ਲਾ ਕੇ, ਉਹ ਮਟਕੀ ਵਿੱਚ ਮਿੱਟੀ ਨਾ ਜਾਵੇ, ਸ਼ਹਿਦ ਜਾਵੇ, ਢੱਕਣ ਲੱਗ ਜਾਵੇ ਚੰਗੀ ਤਰ੍ਹਾਂ।
ਅੱਛਾ।
ਜਿਸ ਚੀਜ਼ ਨਾਲ ਤੁਸੀਂ ਮਿੱਟੀ ਖੋਦਣੀ ਉਹਨੂੰ ਦੱਬਿਓ। ਸੱਤ ਮੰਗਲਵਾਰ ਦੱਬੋ, ਵਿਆਹ ਦਾ ਰਿਸ਼ਤੇ ਦੀ ਗੱਲ ਚੱਲ ਪਊਗੀ। ਨਾਲ ਵਾਸਤੂ ਠੀਕ ਕਰੋ ਆਪਣਾ।
ਹੂੰ
ਕਿਤੇ ਇਹ ਸਾਨੂੰ ਸ਼ਨੀ ਦੇਖ ਕੇ ਸਾਨੂੰ ਕਹਿਣਾ ਪੈਂਦਾ ਵੀ ਲੱਕੜ ਦੀ ਬਾਂਸਰੀ ਲਾਓ ਕਾਲੇ ਰੰਗ ਦੀ ਲੱਕੜ ਦੀ ਬਾਂਸਰੀ।
ਹੂੰ
ਹੁਣ ਬਾਂਸਰੀ ਦੇਖ ਕਈ ਲਗੋਜ਼ਾ ਲੈ ਆਉਂਦੇ ਪਿੱਛੋਂ ਵੱਜਦਾ, ਇੱਕ ਬਾਂਸਰੀ ਕ੍ਰਿਸ਼ਨ ਵਾਲੀ ਆ,
ਹਾਂ, ਮੋਰੀਆਂ ਵਾਲੀ।
ਉਹ ਲੈਣੀ ਆ।
ਅੱਛਾ।
ਉਹ 'ਚ ਖੰਡ ਭਰ ਕੇ ਜਾਂ ਦੇਸੀ ਬੂਰਾ ਖੰਡ ਪਾ ਕੇ ਉਹਨੂੰ ਦੱਬੋ ਕਿਤੇ ਵਿਰਾਨ ਜਗ੍ਹਾ ਬੁੱਧਵਾਰ, ਤੁਹਾਡਾ ਨਹੀਂ ਰਿਸ਼ਤਾ ਹੁੰਦਾ ਤਾਂ ਵੀ ਰਿਸ਼ਤਾ ਹੋਊਗਾ।
ਹੂੰ ਹੂੰ ਅੱਛਾ।
ਇਹ ਗਰੰਟੀ ਆ, ਗਰੰਟੀ ਮੈਂ ਲਾ ਕੇ ਗੱਲ ਕਰਦਾ।
ਹੂੰ
ਕਿਉਂ ਪਾਏ ਲੋਕਾਂ ਨੂੰ ਦੱਸਦੇ ਆ, ਲੋਕੀ ਕਰਦੇ ਆ, ਉਹ ਸਾਨੂੰ ਆ ਕੇ ਦੱਸਦੇ ਆ।
ਹੂੰ
ਸਾਡੇ ਕਿਹੜੇ ਭੈਣ ਭਰਾ ਸਾਨੂੰ ਰੋਜ਼ ਵੀਹ ਪੱਚੀ ਪੰਜਾਹ ਸੱਤਰ ਜਾਣੇ ਆ ਕੇ ਬੈਠਦੇ ਆ।
ਹੂੰ।
ਜੇ ਕਿਸੇ ਦਾ ਕੋਈ ਕੰਮ ਹੁੰਦਾ, ਸਾਡੇ ਕੋਲ ਆ ਕੇ ਬੈਠਦੇ ਆ।